ਤੁਸੀਂ ਸਰਕਾਰ ਬਣਾਤੀ, ਪਹਿਲੇ ਦਸ ਦਿਨਾਂ ਦੇ ਅੰਦਰ ਪੰਜਾਬ ਵਿੱਚ ਜਿਹਦੇ ਕੋਲੇ ਟਿਊਬਵੈੱਲ ਕਨੈਕਸ਼ਨ ਨਹੀਂ ਹੈ, ਉਹਨੂੰ ਟਿਊਬਵੈੱਲ ਕਨੈਕਸ਼ਨ ਦਿੱਤਾ ਜਾਊਗਾ। ਟੇਲਾਂ ਤੇ ਪਾਣੀ ਪਹੁੰਚਾਉਣ ਵਾਸਤੇ, ਤੁਹਾਡੀ ਖੇਤੀ ਵਧਾਉਣ ਵਾਸਤੇ ਪਾਈਪਾਂ ਦਾ ਸਿਸਟਮ ਸ਼ੁਰੂ ਕਰਾਂਗੇ। ਪਾਈਪਾਂ ਰਾਹੀਂ ਤੁਹਾਡੇ ਖੇਤਾਂ 'ਚ ਪਾਣੀ ਪਹੁੰਚਾ ਦਾਂਗੇ। ਜਿਹੜੇ ਲਿਫਟ ਪੰਪ ਲੱਗੇ ਸੀ ਤੇ ਇਹਨਾਂ ਨੇ ਚੁਕਾ ਤੇ, ਉਹ ਵਾਪਸ ਤੁਹਾਨੂੰ ਚ- ਚਾਲੂ ਕਰ ਦਾਂਗੇ। ਆ ਰਾਜਸਥਾਨ ਕਨਾਲ ਜਿਹੜਾ ਪੰਜਾਬ ਦਾ ਪਾਣੀ ਲੈ ਕੇ ਜਾ ਰਹੇ ਹੈ, ਆ ਨਹਿਰ ਬੰਦ ਕਰਾਉਂਗੇ ਤੇ ਪਾਣੀ ਤੁਹਾਡੇ ਪੰਜਾਬ 'ਚ। ਪਹਿਲੇ ਹੀ ਦਸ ਦਿਨਾਂ ਦੇ ਅੰਦਰ ਜਿੰਨੀਆਂ ਬਾਰਡਰ ਦੀਆਂ ਜ਼ਮੀਨਾਂ ਕੱਚੀਆਂ, ਸਾਰੀਆਂ ਪੱਕੀਆਂ ਕੀਤੀਆਂ ਜਾਣਗੀਆਂ ਜੇ ਬਾਪੂ ਬਾਦਲ। ਇੱਕ ਸਾਲ ਦੇ ਅੰਦਰ ਅੰਦਰ ਸਾਰੀਆਂ ਜ਼ਮੀਨਾਂ ਮੁਫਤ ਤਕਸੀਮ, ਜਿਹੜੀ ਤਕਸੀਮ ਹੈ ਤੇ ਇੰਤਕਾਲ ਕੀਤਾ ਜਾਊਗਾ। ਲਾਲ ਡੋਰੇ ਦੇ ਅੰਦਰ ਜਿਹਦੇ ਮਕਾਨ ਦੀ ਜਿੰਨੀ ਜ਼ਮੀਨ ਉਹਦੇ ਕਬਜ਼ੇ 'ਚ ਹੈ, ਉਹਦੇ ਨਾਂ ਤੇ ਉਹ ਰਜਿਸਟਰੀ ਕੀਤੀ ਜਾਊਗੀ। ਆਪਣੀ ਸਰਕਾਰ ਦੇ ਅੰਦਰ ਜਿਵੇਂ ਟਰੈਕਟਰ ਕਹਿੰਦੇ ਸੀ ਕਿਸਾਨ ਦਾ ਗੱਡਾ ਹੈ, ਗਰੀਬ ਦਾ ਗੱਡਾ ਤਾਂ ਮੋਟਰਸਾਈਕਲ ਹੈ, ਕੋਈ ਟੈਕਸ ਨਹੀਂ ਲੱਗੂਗਾ ਉਹਦੇ ਤੇ। ਇੱਕ ਮੈਂ ਕਲੀਅਰ ਪੰਜਾਬੀਆਂ ਨੂੰ ਦੱਸਣਾ, ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ। ਇੱਕ ਗੈਂਗਸਟਰ ਜਿਹੜਾ ਧਮਕੀ ਦਊਗਾ, ਉਹਦਾ ਸਾਰਾ ਜ਼ਮੀਨ ਜਾਇਦਾਦ ਸਰਕਾਰ ਕਬਜ਼ਾ ਕਰ ਲਊ। ਜਿਹੜਾ ਨਸ਼ੇ ਵੇਚੂਗਾ, ਉਹਦੇ ਘਰ ਜਾਇਦਾਦ ਸਾਰੀ ਸਰਕਾਰ ਲੈ ਲਊਗੀ। ਤੇ ਅਸੀਂ ਕਾਨੂੰਨ ਵਿੱਚ ਅਮੈਂਡਮੈਂਟ ਕਰਾਂਗੇ ਤੇ ਘੱਟ ਤੋਂ ਘੱਟ ਪੰਜ ਸਾਲ ਬੇਲ ਨਾ ਹੋ ਸਕੇ ਇੱਕ ਬੰਦੇ ਦੀ। ਹਰ ਜ਼ਿਲ੍ਹੇ ਵਿੱਚ ਮੈਡੀਕਲ ਕਾਲਜ ਮੈਂ ਖੋਲੂੰਗਾ ਤੇ ਮੈਡੀਕਲ ਕਾਲਜ ਵਿੱਚ ਪੜ੍ਹਾਉਣ ਵਾਸਤੇ ਅੱਧੀਆਂ ਸੀਟਾਂ ਸਰਕਾਰ ਵਾਸਤੇ ਰਿਜ਼ਰਵ ਹੋਣਗੀਆਂ, ਜਿੱਥੇ ਭਾਵੇਂ ਗਰੀਬ ਐਸਸੀ ਪਰਿਵਾਰ ਹੈ, ਗਰੀਬ ਬੀਸੀ ਪਰਿਵਾਰ ਹੈ ਜਾਂ ਗਰੀਬ ਜ਼ਿਮੀਂਦਾਰ ਜਾਂ ਕੋਈ ਜਨਰਲ ਹੈ, ਉਹਨੂੰ ਮੈਡੀਕਲ ਕਾਲਜ ਵਿੱਚ ਪੰਜਾਹ ਪਰਸੈਂਟ ਸੀਟਾਂ ਵਿੱਚ ਮੁਫਤ ਪੜ੍ਹਾਇਆ ਜਾਊਗਾ। ਉਵੇਂ ਹੀ ਵੈਟਰਨਰੀ ਕਾਲਜ ਕੀਤਾ ਜਾਊਗਾ। ਇੱਕ ਅਸੀਂ ਕਾਨੂੰਨ ਫਿਰ ਤੋਂ ਬਦਲਾਂਗੇ ਕਿ ਪੰਜਾਬ ਤੋਂ ਬਾਹਰ ਸਰਕਾਰੀ ਨੌਕਰੀ ਕਿਸੇ ਨੂੰ ਨਹੀਂ ਦਿੱਤੀ ਜਾਊਗੀ, ਇਕੱਲੇ ਪੰਜਾਬੀਆਂ ਦਾ ਹੱਕ ਹੈ। ਅਸੀਂ ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਬੱਚਿਆਂ ਦੀ ਇੱਕ ਸਕਿੱਲ ਯੂਨੀਵਰਸਿਟੀ ਖੋਲ੍ਹੀ ਜਾਊਗੀ। ਦਸ ਲੱਖ ਰੁਪਏ ਤੱਕ ਲੋਨ ਅਸੀਂ ਦੇਵਾਂਗੇ। ਜਿਹਨੇ ਆਪਣਾ ਕੰਮ ਖੋਲ੍ਹਣਾ ਹੈ, ਉਹਦਾ ਕੋਈ ਵਿਆਜ ਨਹੀਂ ਹੋਊਗਾ। ਉਹ ਜਿਹੜਾ ਪੈਸਾ ਦਸ ਲੱਖ, ਪਹਿਲੇ ਤਿੰਨ ਸਾਲ ਤੁਸੀਂ ਕੁਝ ਨਹੀਂ ਮੋੜਨਾ, ਉਹਦੇ ਬਾਅਦ ਤੁਸੀਂ ਸੱਤ ਸਾਲਾਂ 'ਚ ਮੋੜਨਾ, ਪਰ ਵਿਆਜ ਨਹੀਂ ਹੋਊਗਾ। ਮੇਰੇ ਪੰਜਾਬ ਵਿੱਚ ਕੋਈ ਐਸਾ ਬੱਚਾ ਨਹੀਂ ਹੋਊਗਾ ਕਹੂਗਾ ਪੈਸੇ ਕਰਕੇ ਉਹਦੇ ਉਹਦੇ ਉਹਦੀ ਐਜੂਕੇਸ਼ਨ ਨਾ ਹੋਵੇ। ਤੇ ਪੰਜਾਬ ਨੂੰ ਬਚਾ ਕੇ, ਅਕਾਲੀ ਦਲ ਦੀ ਸਰਕਾਰ ਲਿਆ ਕੇ, ਪੰਥ ਦਾ ਝੰਡਾ, ਆਪਣਾ ਕੇਸਰੀ ਝੰਡਾ ਚੰਡੀਗੜ੍ਹ ਦੇ ਸੈਕਟਰੀਏਟ ਤੇ ਝੂਲਣ ਲਾ ਕੇ ਫਿਰ ਆਪਾਂ ਆਰਾਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।